ਤੁਹਾਨੂੰ ਲੈ ਕੇ ਆ ਗਏ ਹਾਂ ਪਿੰਡ ਬੁੱਟਰ ਦੇ ਟੂਰਨਾਮੈਂਟ ਤੇ। ਆਓ ਚੱਲੀਏ ਆਪਾਂ ਕਬੱਡੀ ਦਾ ਟੂਰਨਾਮੈਂਟ ਦੇਖਦੇ ਹਾਂ। ਤੁਹਾਡਾ ਨਾਮ?
ਗੁਰਪ੍ਰੀਤ ਸਿੰਘ ਗੋਪੀ ਕੋਚ।
ਜੀ, ਅੱਜ ਤੁਹਾਡੇ ਪਿੰਡ 'ਚ ਇੱਥੇ ਮੇ- ਅ, ਕਬੱਡੀ ਟੂਰਨਾਮੈਂਟ ਚੱਲ ਰਿਹਾ ਹੈ, ਕਿੰਨੇ ਸਮੇਂ ਤੋਂ ਚੱਲ ਰਿਹਾ ਹੈ?
ਇਹ ਮੈਮ ਆਪਣੇ ਪਿਛਲੇ ਚਾਰ ਸਾਲ ਤੋਂ ਚੱਲ ਰਿਹਾ, ਬਾਬਾ ਜੀਵਨ ਸਿੰਘ ਜੀ ਦੀ ਯਾਦ ਵਿੱਚ ਆਪਣਾ ਕਰਾਉਂਦੇ ਟੂਰਨਾਮੈਂਟ, ਬਾਬਾ ਜੀਵਨ ਸਿੰਘ ਕਲੱਬ ਦੇ ਦੇ ਥਰੂ ਆਪਾਂ ਇਹ ਟੂਰਨਾਮੈਂਟ ਕਰਾਉਂਦੇ ਹਾਂ।
ਜੀ
ਹਾਂਜੀ,
ਜੀ ਜੇ ਇਸ ਗੱਲ ਦਾ ਜ਼ਿਕਰ ਕਰੀਏ ਕਿ ਕੌਣ-ਕੌਣ ਇਸ ਕਬੱਡੀ ਟੂਰਨਾਮੈਂਟ 'ਚ ਤੁਹਾਡਾ ਸਹਿਯੋਗ ਕਰਦਾ ਹੈ?
ਇਹਦੇ ਵਿੱਚ ਆਪਣੇ ਸਾਰੇ ਐਨ ਆਰ I, ਆਪਣੇ ਪਿੰਡ ਵਾਸੀ, ਆਪਣੇ ਜੋ ਵੀ ਆਪਣੇ ਸਾਰੇ ਪਿੰਡ ਦੇ ਮੋਹਤਬਾਰ, ਗ੍ਰਾਮ ਪੰਚਾਇਤ ਸਾਰੇ ਆਪਣੇ ਨਾਲ ਆ।
ਜੀ
ਹਾਂਜੀ, ਬਿਲਕੁਲ ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦਾ ਮੈਮ।
ਜੀ ਅ, ਜੇਕਰ ਗੱਲ ਕਰੀਏ ਕਿ ਜਿਵੇਂ ਜਿਹੜੇ ਬੱਚੇ ਨੇ ਉਹ ਵੀ ਕਾਫੀ ਜ਼ਿਆਦਾ ਉਤਸ਼ਾਹਿਤ ਨਜ਼ਰ ਆ ਰਹੇ ਨੇ, ਤੇ ਇਹਨਾਂ ਚੋਂ ਕਿਹੜੇ-ਕਿਹੜੇ ਪਿੰਡਾਂ ਦੇ ਬੱਚੇ ਨੇ ਜਿਹੜੇ ਇੱਥੇ ਟੂਰਨਾਮੈਂਟ ਖੇਡਣ ਆਉਂਦੇ ਨੇ?
ਇਹ ਮੈਮ ਬਹੁਤ ਜਾਣੀ ਕਿ ਆਪਣੇ ਦੂਰ ਦੂਰ ਆਪਣੇ ਹਰਿਆਣੇ ਤੋਂ, ਆਊਟ ਆਫ ਸਟੇਟ ਹਰਿਆਣੇ ਤੋਂ ਵੀ ਆ ਰਹੇ ਬੱਚੇ, ਆਪਣੇ ਸਾਰੇ ਜ਼ਿਲ੍ਹਿਆਂ ਦੇ ਬੱਚੇ, ਜਿੱਦਾਂ ਫਰੀਦਕੋਟ, ਮੁਕਤਸਰ ਏਰੀਆ, ਆਪਣਾ ਮੋਗਾ ਜ਼ਿਲ੍ਹਾ, ਹੋਰ ਵੀ ਕਾਫੀ ਜ਼ਿਲ੍ਹਿਆਂ ਤੋਂ ਬੱਚੇ ਆਪਣੇ ਕੋਲੇ ਆ ਰਹੇ ਆ।
ਜੀ ਅ, ਜਿਹੜੇ ਬੱਚੇ ਆਊਟ ਆਫ ਸਟੇਟ ਖੇਡਣ ਆਉਂਦੇ ਨੇ, ਉਹਨਾਂ ਦਾ ਇੱਥੇ ਰਹਿਣ ਦਾ ਜਾਂ ਕੁਝ ਪ੍ਰਬੰਧ?
ਹਾਂਜੀ ਮੈਮ। ਨਹੀਂ ਮੈਮ, ਉਹ ਉੱਦਾਂ ਮਤਲਬ ਆਪਣੇ ਇੱਕ ਦਿਨ ਦਾ ਹੀ ਹੁੰਦਾ ਟੂਰਨਾਮੈਂਟ। ਉਹ ਜਿੱਦਾਂ ਆਪਣੇ ਕੋਲ ਸਵੇਰੇ 'ਚ ਆ ਜਾਂਦੇ ਆ, ਜਿੱਦਾਂ ਹੁਣ ਮ- ਮਤਲਬ ਆਪਣੇ ਟ੍ਰੇਨਾਂ ਵਗੈਰਾ ਜਾਂਦੀਆਂ ਇੱਥੋਂ, ਸ਼ਾਮ ਨੂੰ ਉਹ ਚਲੇ ਜਾਂਦੇ।
ਜੀ ਜੀ
ਹਾਂਜੀ, ਉਹਨਾਂ ਦੇ ਨਾਲ ਉਹਨਾਂ ਦੇ ਕੋਚ ਵਗੈਰਾ ਸਾਥ ਆਉਂਦੇ ਹਨ।
ਜੀ ਇਹਨਾਂ ਬੱਚਿਆਂ ਲਈ ਕੋਈ ਤੁਸੀਂ ਐਂਟਰੀ ਟਿਕਟਾਂ ਵੀ ਰੱਖਦੇ ਹੋ ਟੀਮਾਂ ਲਈ ਜਾਂ ਫਿਰ ਇਹ ਫ੍ਰੀ ਆਫ ਕਾਸਟ ਹੁੰਦੀਆਂ ਨੇ?
ਹਾਂਜੀ। ਹਾਂਜੀ ਮੈਮ, ਇਹਨਾਂ ਦੀ ਐਂਟਰੀ ਫੀਸ ਹੁੰਦੀ ਹੈ ਜਿਹੜੀ ਆਪਣੇ ਦੋ ਆਪਣੇ ਕੋਲੇ weight ਆ ਪੰਤਾਲੀ ਕਿੱਲੋ ਦਾ ਅਤੇ ਇੱਕ ਪੈਂਤੀ ਕਿੱਲੋ ਦੇ ਭਾਰ ਦੇ ਆਪਣੇ ਕੋਲੇ ਮੈਚ ਆ।
ਜੀ
ਇਹਦੇ ਵਿੱਚ ਆਪਣੇ ਜਿਹੜੇ ਪੈਂਤੀ ਕਿੱਲੋ ਦਾ ਆਪਣੀ ਸੌ ਕੁ ਰੁਪਏ ਐਂਟਰੀ ਹੁੰਦੀ ਆ, ਜਿਹੜੇ ਪੰਤਾਲੀ ਕਿੱਲੋ weight ਦੇ ਉਹਨਾਂ ਦੀ ਦੋ ਸੌ ਰੁਪਏ ਐਂਟਰੀ ਹੁੰਦੀ ਆ।
ਜੀ ਅ, ਜੇਕਰ ਅੱਜ ਵੇਖੀਏ ਕਿ ਇੱਥੇ ਤੁਹਾਡਾ ਕੌਣ-ਕੌਣ ਸਹਿਯੋਗ ਕਰ ਰਿਹਾ ਕਿ ਜਿਹੜੇ ਤੁਹਾਡੇ ਨਾਲ ਵੱਧ ਚੜ੍ਹ ਕੇ ਇਸ ਟੂਰਨਾਮੈਂਟ ਵਿੱਚ ਹਿੱਸਾ ਲੈ ਰਹੇ ਨੇ?
ਹਾਂਜੀ ਮੈਮ। ਇਸ ਵਿੱਚ ਮੈਮ ਆਪਣੇ ਆਪਣੇ ਕਬੱਡੀ ਦੇ ਪਲੇਅਰ ਜਿਹੜੇ ਆਪਣੇ ਸੀਨੀਅਰ ਪਲੇਅਰ ਕਬੱਡੀ ਦੇ ਖੇਡਦੇ ਆ, ਅਤੇ ਜਿੱਦਾਂ ਆਪਾਂ ਇੱਥੇ ਆਪਣਾ ਕੈਂਪ ਵੀ ਚੱਲ ਰਿਹਾ ਹੈ ਨਾ ਕੰਟੀਨਿਊ, ਕਾਫੀ ਚਾਰ ਪੰਜ ਸਾਲ ਤੋਂ ਚੱਲ ਰਿਹਾ, ਉਹਦੇ ਵਿੱਚ ਜਿਹੜੇ ਆਪਣੇ ਪਲੇਅਰ ਆਉਂਦੇ ਛੋਟੇ ਵੱਡੇ ਸਾਰੇ ਸਹਿਯੋਗ ਕਰ ਰਹੇ ਮੈਮ।
ਜੀ ਜੀ ਪਿਛਲੇ ਸਾਲ ਕਿਹਨੇ ਬਾਜੀ ਮਾਰੀ ਸੀ?
ਪਿਛਲੇ ਸਾਲ ਮੈਮ ਇਸ ਤਰ੍ਹਾਂ ਦਾ ਸਾਨੂੰ ਇੰਨਾ ਯਾਦ ਨਹੀਂ ਹੈਗਾ ਵੈਸੇ, ਅਤੇ ਉੱਦਾਂ ਆਪਾਂ ਵੀ ਮਤਲਬ ਆਪਣੇ ਨੇੜੇ ਨੇੜੇ ਦੀਆਂ ਜ਼ਿਲ੍ਹੇ ਦੀਆਂ ਟੀਮਾਂ ਆ ਜਾਂਦੀਆਂ। ਵੈਸੇ ਆਪਣੀ ਟੀਮ ਵੀ ਮੈਂ ਸੈਕਿੰਡ ਆਈ ਸੀਗੀ ਲਾਸਟ ਟਾਈਮ, ਅਤੇ ਹੁਣ ਫਸਟ ਟਾਈਮ ਦਾ ਇੱਦਾਂ ਮੈਨੂੰ ਯਾਦ ਨਹੀਂ ਹੈਗਾ, ਅਤੇ ਨਹੀਂ ਤਾਂ ਆਪਾਂ ਤੁਹਾਨੂੰ ਜ਼ਰੂਰ ਦੱਸਦੇ ਵੀ ਸੈਕਿੰਡ ਟੀਮ ਦਾ ਪਤਾ, ਪਰ ਆਪਾਂ ਨੂੰ ਫਸਟ ਦਾ ਇੰਨਾ ਯਾਦ ਨਹੀਂ ਹੈਗਾ।
ਜੀ ਤੁਹਾਡਾ ਨਾਮ?
ਸੁਖਪਾਲ ਸਿੰਘ ਮਣੀ।
ਜੀ, ਅੱਜ ਤੁਹਾਡੇ ਪਿੰਡ 'ਚ ਇੱਥੇ ਟੂਰਨਾਮੈਂਟ ਹੋ ਰਿਹਾ ਹੈ। ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਵਧਾਈਆਂ ਇਸ ਟੂਰਨਾਮੈਂਟ ਦੀਆਂ, ਤੇ ਦੂਸਰੀ ਗੱਲ ਕਿ ਇਸ ਟੂਰਨਾਮੈਂਟ 'ਚ ਤੁਹਾਡਾ ਕੌਣ-ਕੌਣ ਸਹਿਯੋਗ ਕਰਦਾ?
ਆਪਣਾ ਮਣੀ ਐਨ ਆਰ I ਵੀਰ ਆ ਸਾਰੇ ਪਿੰਡ ਦੇ ਸਹਿਯੋਗੀ ਆ, ਮੋਹਤਵਾਰ ਮਿੱਤਰ ਜੀ, ਬਾਕੀ ਆਪਣੇ ਜਿੰਨੇ ਕੈਂਪ ਜਾਂਦੇ ਮੁੰਡੇ ਨਵੇਂ, ਸਾਰਿਆਂ ਦੇ ਸਹਿਯੋਗ ਆ ਜੀ।
ਜੀ ਇੱਥੇ ਹੋਰ ਵੀ ਲੋਕ ਆਉਂਦੇ ਨੇ, ਜਿਵੇਂ ਜਿਹੜੇ ਤੁਹਾਡੇ ਪਿੰਡ ਦੇ ਪੁਰਾਣੇ ਬਜ਼ੁਰਗ ਨੇ, ਉਹ ਵੀ ਇੱਥੇ ਕਬੱਡੀ ਦੇਖਣ ਆਉਂਦੇ ਨੇ ਜਾਂ ਨਹੀਂ?
ਹਾਂਜੀ ਹਾਂਜੀ, ਸਭ ਆਉਂਦੇ ਜੀ, ਆਪਣੇ ਸਾਰਾ ਪਿੰਡ ਤਕਰੀਬਨ ਵੇਖਦਾ ਜੀ। ਸ਼ਾਮ ਨੂੰ ਗਰਾਊਂਡ 'ਚ ਬਹੁਤ ਆਉਂਦੇ ਆ ਜੀ, ਆਪਣੇ ਸਾਰੇ ਹੀ ਆਉਂਦੇ ਆ ਜੀ, ਤਕਰੀਬਨ ਸਾਰਾ ਪਿੰਡ ਹੀ ਆਉਂਦਾ ਜੀ।
ਜੀ ਤੁਹਾਡੇ ਆਪਦੇ ਪਿੰਡ ਦੀਆਂ ਟੀਮਾਂ ਵੀ ਇਸ ਟੂਰਨਾਮੈਂਟ 'ਚ ਹਿੱਸਾ ਲੈਂਦੀਆਂ?
ਹਾਂਜੀ ਮੈਣੀ, ਤਕਰੀਬਨ ਆਪਣੇ ਹੈਗੇ ਆ ਜੀ ਦਸ ਪੰਦਰਾਂ ਬੱਚੇ ਖੇਡਣ ਵਾਲੇ, ਆਪਣੇ ਦੋ ਤਿੰਨ ਟੀਮਾਂ ਹੈਗੀਆਂ ਜੀ ਬੁੱਟਰ ਕਲਾਂ ਦੀਆਂ।
ਜੀ ਅ, ਜੇਕਰ ਗੱਲ ਕਰੀਏ ਕਿ ਹੋਰ ਕਿਹੜੇ-ਕਿਹੜੇ ਪਿੰਡਾਂ ਤੋਂ ਇੱਥੇ ਤੁਹਾਡੇ ਜਿਹੜੇ ਲਾਗੇ ਦੇ ਪਿੰਡ ਨੇ, ਉਹਨਾਂ ਚੋਂ ਕਿਹੜੇ-ਕਿਹੜੇ ਪਿੰਡਾਂ ਚੋਂ ਬੱਚੇ ਆਉਂਦੇ ਨੇ?
ਹਾਂਜੀ। ਆਪਣੇ ਤਕਰੀਬਨ ਮਣੀ ਲੋਕ ਆਪਣੇ ਏਰੀਏ ਦੇ, ਮੰਨ ਲਓ ਮੋਗੇ ਏਰੀਏ ਦੇ ਹੋ ਗਏ, out of out of state ਹੋ ਗਈ, ਹਰਿਆਣੇ, ਸਾਰੀਆਂ ਤਕਰੀਬਨ ਏਰੀਏ ਦੀਆਂ ਟੀਮਾਂ ਹੀ ਆ ਜੀ। ਮੋਗੇ ਜ਼ਿਲ੍ਹੇ ਦੀਆਂ ਸਾਰੀਆਂ ਟੀਮਾਂ ਹੀ ਆ ਜੀ ਤਕਰੀਬਨ। ਹਾਂਜੀ ਮਣੀ।
ਜੇਕਰ ਗੱਲ ਕਰੀਏ ਕਿ ਪਿੰਡ ਚੋਂ ਵੀ ਤੁਹਾਨੂੰ ਇਸ ਟੂਰਨਾਮੈਂਟ ਲਈ ਫੰਡਿੰਗ ਮਿਲਦੀ ਹੈ ਜਾਂ ਸਿਰਫ ਐਨ ਆਰ I ਵੀਰ ਹੀ ਸਹਿਯੋਗ ਕਰਦੇ ਨੇ?
ਨਹੀਂ ਮਣੀ, ਪਿੰਡ 'ਚੋਂ ਵੀ ਫੰਡਿੰਗ ਮਿਲਦੀ ਹੈ ਜੀ, ਆਪਣਾ ਸਾਰਾ ਪਿੰਡ ਬਹੁਤ ਸਹਿਯੋਗ ਕਰਦਾ ਜੀ। ਧੰਨਵਾਦ ਸਾਰੇ ਪਿੰਡ ਦਾ, ਬਾਕੀ ਜੋ ਆਪਣੇ ਨਾਲ ਖੜਦੇ ਆ। ਹਾਂਜੀ ਮਣੀ। ਹਾਂਜੀ।
ਬਹੁਤ ਬਹੁਤ ਧੰਨਵਾਦ। ਤੁਹਾਡਾ ਨਾਮ?
ਮੁਹੰਮਦ ਅਲੀ।
ਪਹਿਲਾਂ ਤਾਂ ਤੁਸੀਂ ਕਮੈਂਟਰੀ ਬਹੁਤ ਸੋਹਣੀ ਕਰਦੇ ਹੋ।
Thank you, thank you.
ਅ, ਜਿਵੇਂ ਵੀਰੇ ਕਮੈਂਟਰੀ ਹੁੰਦੀ ਹੈ ਜਿਹੜੀ, ਇਹ ਇੱਕ ਅਜਿਹੀ ਚੀਜ਼ ਹੈ ਜਿਹੜੀ ਟੂਰਨਾਮੈਂਟ 'ਚ ਜਾਨ ਪਾ ਦਿੰਦੀ ਹੈ। ਜੇਕਰ ਗੱਲ ਕਰੀਏ ਕਿ ਤੁਸੀਂ ਕਦੋਂ ਤੋਂ ਕਮੈਂਟਰੀ ਕਰ ਰਹੇ ਹੋ?
ਮੈਨੂੰ ਜੀ ਛੇ ਸੱਤ ਮਹੀਨੇ ਹੋ ਗਏ ਕਮੈਂਟਰੀ, ਨਵਾਂ ਨਵਾਂ ਲੱਗੇ ਸੀਗੇ ਤੇ ਬਸ ਕਮੈਂਟਰੀ ਕਰਦੇ ਕਰਦੇ ਹੋਰੀ ਪਹਿਚਾਣ ਬਣ ਗਈ, ਸਾਰੇ ਮਿਲ ਕੇ ਵਧੀਆ ਪਿਆਰ ਕਰਨ ਲੱਗ ਗਏ। ਰੱਬ ਦੀ ਕਿਰਪਾ ਨਾਲ ਹੁਣ ਵਧੀਆ ਚੱਲ ਪਿਆ ਜੀ ਹੌਲੀ ਹੌਲੀ। ਬਾਕੀ ਕੋਈ ਨਹੀਂ, ਬਾਈ ਮ- ਸੱਚੇ ਪਾਤਸ਼ਾਹ ਕਰਨਗੇ ਮਿਹਰ, ਹੋਰ ਗਾਂਹ ਆਪਾਂ ਚੱਲ ਪਾਂਗੇ। ਨਹੀਂ,
ਜਿਵੇਂ ਕਮੈਂਟਰੀ ਕਰਨ ਲਈ ਕੋਈ ਸਪੈਸ਼ਲ ਟ੍ਰੇਨਿੰਗ ਲੈਣੀ ਪੈਂਦੀ? ਕਿਉਂਕਿ ਇਹਦੀ ਇੱਕ ਜਿਹੜੀ ਲਹਿਜਾ ਹੈ, ਇਹ ਬੰਦੇ ਦਾ ਬਹੁਤ ਸੋਹਣਾ ਲਹਿਜਾ ਹੋਣਾ ਚਾਹੀਦਾ ਹੈ ਕਿ ਜਿਹੜਾ ਲੋਕਾਂ ਦੇ ਦਿਲਾਂ ਵਿੱਚ ਐ ਥਾਂ ਬਣਾ ਜੇ।
ਹਾਂਜੀ ਜੀ, ਮੇਰਾ ਆਪਣੇ ਉਸਤਾਦ ਹੈ ਜੀ ਕਿੰਦਾ ਕਿੰਦਾ ਲੋਹਾਰਾ ਜੀ, ਉਹਨਾਂ ਨੇ ਆਪਣਾ ਮਤਲਬ ਕਿ ਇਹ ਕੰਮ ਦੇ ਵਿੱਚ ਪਾਇਆ ਜੀ। ਬਸ ਉਹਨਾਂ ਨੂੰ ਵੇਖ ਵੇਖ ਕੇ ਹੌਲੀ ਹੌਲੀ ਲੱਗ ਗਏ। ਪਹਿਲਾਂ ਹੀ ਮੈਂ ਗਾਉਂਦਾ ਹੁੰਦਾ ਸੀ ਜਿਹੜੇ ਆਪਣੇ ਫਿਰੋਜ਼ ਖਾਨ ਜਿਵੇਂ ਹੀ, ਉਹਨਾਂ ਦੇ ਘਰਾਂ ਵਿੱਚੋਂ ਹੀ ਮੈਂ ਪਹਿਲਾਂ ਗਾਉਂਦਾ ਹੁੰਦਾ ਸੀ, ਸਟੇਜ ਵਗੈਰਾ ਲਾਉਂਦਾ ਹੁੰਦਾ ਸੀ, ਜਗਰਾਤੇ ਲਾ ਲਏ, ਜਿਵੇਂ ਇੱਦਾਂ ਜਾਗਰਣ ਵਗੈਰਾ ਲੱਗ ਗਏ।
ਜੀ
ਫਿਰ ਹੌਲੀ ਹੌਲੀ ਕਬੱਡੀ ਦੇ ਵਿੱਚ ਹੋ ਗਈ, ਬਸ ਉਹੀ ਬਾਬੇ ਕਿਰਪਾ ਨਾਲ ਹੁਣ ਵਧੀਆ ਹੋ ਗਈ।
ਕੀ ਗਾਉਂਦੇ ਹੁੰਦੇ ਸੀ?
ਬਸ ਹੀ ਗਾਉਂਦੇ ਨੇ ਜੀ ਖਾਨ ਦੇ ਗਾਣੇ ਜਾਂ ਵੀ ਮਾਤਾ ਦਾ ਜਿਵੇਂ ਚੱਲ ਪਏ ਕੋਈ ਵੀ ਜਾਗਰਣ ਤੇ।
ਚਾਰ ਕੁ ਬੋਲ ਗਾ ਕੇ ਸੁਣਾ ਦਿਓ।
ਸੁਣਾ ਨਹੀਂ ਹੂੰ ਹੋ ਯਾਰ ਕਿੱਥੋਂ ਖੜਨੇ ਜੋ ਬਣ ਗਏ ਵਪਾਰੀ ਨੇ, ਹੋ ਜਾਨ ਮੇਰੀ ਕੱਢ ਲਈ, ਹੋ ਜਾਨ ਤੋਂ ਪਿਆਰੀ ਨੇ, ਹੋ ਜਾਨ ਤੋਂ ਪਿਆਰੀ ਨੇ, ਤੇ ਤਾਨੇ ਮਿਹਣੇ ਮਾਰ ਗਈ, ਕਦੇ ਸੀ ਹੁੰਦੀ ਮਰਦੀ, ਹੋ ਗੱਲਾਂ ਕਿੱਥੇ ਰਹਿ ਗਈਆਂ ਤੂੰ ਜਿਹੜੀਆਂ ਸੀ ਕਰਦੀ। ਇਹੀ ਮੈਂ ਕਬੱਡੀ 'ਚ ਵੀ ਸ਼ੇਰ ਬੋਲਿਆ ਹੋਇਆ, ਮਤਲਬ ਕਿ ਆਪਣਾ ਬਹੁਤ ਚੱਲਿਆ ਸੀ ਪਹਿਲਾਂ ਸਟਾਰਟਿੰਗ ਦੇ ਵਿੱਚੋਂ, ਮਤਲਬ ਕਿ ਕਬੱਡੀ ਦੇ ਵਿੱਚ ਵੀ ਬੋਲਿਆ ਹੋਇਆ ਬਾਈ, ਬਹੁਤ ਮਤਲਬ ਕਿ ਵਧੀਆ ਚੱਲਿਆ ਹੋਇਆ ਬਾਬੇ ਦੀ ਕਿਰਪਾ ਨਾਲ ਜੀ। ਬਾਕੀ ਹੁਣ ਗਾਂਹ ਹੀ ਜਦੋਂ ਫ੍ਰੀ ਹੁੰਦਾ ਫਿਰ ਬਾਈ ਗੁਲਾਬ ਸਿੱਧੂ ਨਾਲ ਚਲੇ ਜਾਈਦਾ ਜੀ, ਮਤਲਬ ਕਿ ਉਹਨਾਂ ਨਾਲ ਮਤਲਬ ਕਿ ਕੋਰਸ ਕੂਰਸ ਚਲੇ ਜਾਈਦਾ ਜੀ, ਬਾਕੀ ਵਧੀਆ ਚੱਲੀ ਜਾਂਦਾ ਜੀ। ਹਾਂਜੀ, ਬਾਬੇ ਦੀ ਕਿਰਪਾ ਨਾਲ। ਹਾਂਜੀ।
ਤੁਹਾਡਾ ਨਾਮ?
ਬਲਦੇਵ ਸਿੰਘ ਸੇਬੀ ਦਾਤਾ ਜੀ।
ਅ, ਤੁਸੀਂ ਇੱਥੇ ਅੱਜ ਰੈਫਰੀ ਦੀ ਡਿਊਟੀ ਨਿਭਾ ਰਹੇ ਹੋ, ਕਿੰਨੇ ਸਮੇਂ ਤੋਂ ਨਿਭਾ ਰਹੇ ਹੋ?
ਅਸੀਂ ਜੀ ਮੈਂ ਮੈਂ ਦੋ ਹਜ਼ਾਰ ਬਾਰਾਂ ਤੋਂ ਚਾਲੂ ਕੀਤੀ ਸੀ ਤੇ ਦੋ ਹਜ਼ਾਰ ਪੱਚੀ ਤੱਕ ਚੱਲੀ ਜਾਂਦਾ ਇਹ ਕੰਮ।
ਜੀ ਜੀ।
ਹਾਂਜੀ।
ਜੇਕਰ ਗੱਲ ਕਰੀਏ ਅੱਜ ਦੇ ਬੁੱਟਰ ਦੇ ਮੈਚ ਦੀ, ਕਿਹੋ ਜਿਹਾ ਜਾ ਰਿਹਾ?
ਬਹੁਤ ਵਧੀਆ ਜਾ ਰਿਹਾ ਜੀ।
ਜੀ, ਹੁਣ ਤੱਕ ਦੀਆਂ ਕਿੰਨੀਆਂ ਟੀਮਾਂ ਜਿੱਤ ਚੁੱਕੀਆਂ ਨੇ?
ਟੀਮਾਂ ਜੀ ਇੱਥੇ ਜੀ ਦੋ ਡੇਢ ਸੌ ਟੀਮ ਪਹੁੰਚੀ ਇੱਥੇ, ਦੋਨੇ ਟੀਮਾਂ ਡੇਢ ਸੌ ਟੀਮ।
ਤੇ ਜਿੱਤ ਕਿੰਨੀਆਂ ਚੁੱਕੀਆਂ ਨੇ ਹੁਣ ਤੱਕ?
ਅਜੇ ਤਾਂ ਮੈਚ ਚੱਲੀ ਜਾਂਦੇ ਜੀ, ਹਜੇ ਰਹਿੰਦੇ ਆ ਜੀ ਮੈਚ।
ਜੀ।
ਹਾਂਜੀ, ਦੋ ਰਾਉਂਡ ਹੋ ਗਏ, ਤੀਜਾ ਰਾਉਂਡ ਪੰਤਾਲੀ ਕਿਲੋ ਚੱਲਣ ਲੱਗਾ।
ਜੀ।
ਹਾਂਜੀ।
ਅੱਸੀ ਕੁ ਟੀਮਾਂ ਨੇ।
ਅੱਸੀ ਕੁ ਟੀਮਾਂ ਜੀ।
ਜੀ, ਅ, ਜੇਕਰ ਜ਼ਿਕਰ ਕਰੀਏ ਕਿ ਟੀਮਾਂ ਕਿੱਥੋਂ ਕਿੱਥੋਂ ਪਹੁੰਚੀਆਂ ਨੇ?
ਆਲ ਪੰਜਾਬ ਤੋਂ ਹੀ ਪਹੁੰਚੇ ਜੀ। ਹਾਂ।
ਹਾਂਜੀ।
ਅ, ਕਿੰਨੇ ਸਮੇਂ ਤੋਂ ਇਹ ਜਿਹੜਾ ਟੂਰਨਾਮੈਂਟ ਹੈ ਚੱਲ ਰਿਹਾ?
ਇਹ ਬੱਚਿਆਂ ਵਾਸਤੇ ਪਿੰਡ ਦੇ ਸਹਿਯੋਗ ਹਰੇਕ ਸਾਲ ਹੀ ਕਰਾਉਂਦੇ ਜੀ ਇਹ।
ਜੀ।
ਹਾਂਜੀ, ਹਰੇਕ ਸਾਲ ਬੱਚਿਆਂ ਵਾਸਤੇ ਹੀ ਕਰਾਉਂਦੇ।
ਐਤਕੀ ਕਿੰਨਵਾਂ ਸਾਲ ਹੈ?
ਇਹ ਤੀਜਾ ਸਾਲ ਆ ਜੀ ਐਤਕੀ ਸਾਡੇ ਵਾਸਤੇ।
ਤੀਜਾ ਸਾਲ ਜੀ।
ਹਾਂਜੀ ਹਾਂਜੀ।
ਅ, ਜੇਕਰ ਗੱਲ ਕਰੀਏ, ਤੁਸੀਂ ਕੀ ਡਿਊਟੀ ਨਿਭਾ ਰਹੇ ਹੋ?
ਇਹ ਅੰਪਾਇਰਾਂ ਦੀ ਡਿਊਟੀ ਨਿਭਾਉਣੇ ਅੰਪਾਇਰ ਦੀ।
ਜੀ, ਰੈਫਰੀ ਦੀ।
ਹਾਂਜੀ, ਰੈਫਰੀ।
ਜੀ, ਅ, ਜਿਵੇਂ ਕਿ ਜਿਹੜੇ ਬੱਚੇ ਨੇ ਉਹ ਵੀ ਤੁਹਾਡੇ ਨਾਲ ਪੂਰਾ ਸਹਿਯੋਗ ਕਰ ਰਹੇ ਨੇ?
ਬੱਚੇ ਵੀ ਕਰਦੇ, ਬੱਚੇ ਥੋੜੇ ਜਿਹੇ ਬੱਚ- ਹੈਗੇ, ਹਾਂ, ਬਚਪਨਾ ਕਰਦੇ ਥੋੜਾ ਜਿਹਾ।
ਬਚਪਨ।
ਛੋਟੇ ਵੇਟ ਦੇ ਆ ਹਜੇ।
ਹਾਂ, ਸਮਝਦੇ ਨਹੀਂ ਡਿਊਟੀ, ਡਿਊਟੀ ਨਹੀਂ ਸਮਝਦੇ ਵੀ ਖੇਡਣਾ ਹੈ, ਖੇਡਣ ਨਹੀਂ ਖੇਡ ਸਮਝਦੇ।
ਹਾਂ, ਬਚਪਨ ਖਿਲਾਰਦੇ ਆ।
ਹਾਂਜੀ, ਹਾਂ, ਕਰਦੇ ਥੋੜਾ ਜਿਹਾ। ਹਾਂਜੀ।
ਜੀ, ਅ, ਤੁਸੀਂ ਵੀ ਰੈਫਰੀ ਹੋ ਜੀ?
ਹਾਂਜੀ।
ਕਿੰਨੇ ਸਮੇਂ ਤੋਂ?
ਮੈਂ ਸਕੋਰ ਮੈਨ ਆਈ, ਸਕੋਰ ਲਿਖਦਾ ਟੂਰਨਾਮੈਂਟਾਂ ਤੇ।
ਜੀ।
ਹਾਂਜੀ।
ਕਿੰਨੇ ਸਮੇਂ ਤੋਂ ਡਿਊਟੀ ਨਿਭਾ ਰਹੇ ਹੋ?
ਮੈਨੂੰ ਦੋ ਕੁ ਸਾਲ ਹੋਏ ਆ ਜੀ ਇਹ ਲਾਈਨ ਚ ਆਏ ਨੂੰ।
ਜੀ।
ਹਾਂਜੀ।
ਕਿਵੇਂ ਸਬੱਬ ਬਣਿਆ?
ਸਬੱਬ ਜੀ ਆਈ, ਮੇਰਾ ਭਰਾ ਕਮੈਂਟਰੀ ਕਰਦਾ ਸੀਗਾ ਇਦਾਂ ਹੀ, ਤੇ ਬਸ ਪਹਿਲਾਂ ਬਾਹਰ ਸੀਗਾ।
ਜੀ। ਵੇਖਦੇ ਵੇਖਦੇ ਖਰਬੂਜੇ ਨੂੰ ਵੇਖ ਕੇ ਰੰਗ ਬਦਲ ਗਿਆ,
ਹਾਂਜੀ, ਬਸ ਆਈ ਇੱਧਰ ਮੇਲਿਆਂ ਤੇ ਪਹਿਲਾਂ ਖੇਡਦੇ ਸੀਗੇ, ਵੇਖਣ ਜਾਂਦੇ ਸੀ, ਆਈ ਫਿਰ ਤਕਨੀਕ ਨਾਲ ਇੱਧਰ ਆ ਗਏ।
ਪੈ ਗਿਆ।
ਹਾਂਜੀ।
ਤੁਹਾਡਾ ਨਾਮ?
ਮੇਰਾ ਨਾਂ ਜੀ ਫੌਜੀ ਹੈ, ਪਿੰਡ ਧੂੜਕੋਟ ਕਲਾਂ ਜੀ।
ਜੀ, ਅ, ਅੱਜ ਤੁਸੀਂ ਇੱਥੇ ਜਲ ਦੀ ਸੇਵਾ ਨਿਭਾ ਰਹੇ ਹੋ ਬੱਚਿਆਂ ਨੂੰ, ਕਦੋਂ ਤੋਂ ਨਿਭਾ ਰਹੇ ਹੋ?
ਹਾਂਜੀ, ਇਹਨੂੰ ਹੋ ਗਏ ਮੈਨੂੰ ਸੱਤ ਅੱਠ ਸਾਲ ਹੋ ਗਏ ਜੀ ਪਾਣੀ ਪਿਆਉਂਦੇ ਨੂੰ, ਤੇ ਟੂਰਨਾਮੈਂਟ ਤੇ ਜਾ ਕੇ ਪਾਣੀ ਪਿਆਈਦਾ ਜੀ, ਤੇ ਸੇਵਾ ਕਰੀਦੀ ਫੁੱਲ ਜੀ ਤਣੋਂ ਮਨੋਂ।
ਜੀ। ਜੀ। ਜੀ, ਇਹ ਇਹਦੀ ਕੋਈ ਤੁਹਾਨੂੰ ਕੋਈ ਪੈਸੇ ਵਗੈਰਾ ਵੀ ਮਿਲਦੇ ਕਿ ਨਹੀਂ?
ਹਾਂਜੀ, ਕਮੇਟੀ ਵਾਲੇ ਸਾਡਾ ਮਾਣ ਤਾਣ ਫੁੱਲ ਕਰਦੇ ਆ ਜੀ, ਜਿੱਥੇ ਵੀ ਜਾਈਏ ਕਮੇਟੀ ਸਾਡਾ ਮਾਣ ਤਾਣ ਫੁੱਲ ਕਰਦੀ ਆ, ਉੱਤੋਂ ਵੀ ਬਣ ਜਾਂਦਾ ਪੰਜਾ ਚੌਂਕਾ ਜੀ, ਸਾਡਾ ਟਾਈਮ ਪਾਸ ਹੋਈ ਜਾਂਦਾ ਜੀ।
ਜੀ। ਜੀ। ਜੀ, ਬੱਚਿਆਂ ਲਈ ਸੀਸਾਂ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਬੱਚਿਆਂ ਦੇ ਸਿੱਖਣ ਲਈ ਕੰਮ ਕਰਦੇ, ਜਲ ਸੇਵਾ ਫੁੱਲ, ਸਭ ਤੋਂ ਵੱਡੀ ਜਲ ਸੇਵਾ ਜੀ।
ਤੁਹਾਡਾ ਨਾਮ?
ਮੇਰਾ ਨਾਮ ਜੀ ਬੂਟਾ।
ਜੀ, ਅ, ਅੱਜ ਤੁਸੀਂ ਇੱਥੇ ਬੁੱਟਰ ਦੇ ਕਬੱਡੀ ਟੂਰਨਾਮੈਂਟ ਚੋਂ, ਇਹ ਕਦੋਂ ਤੋਂ ਚੱਲ ਰਿਹਾ ਹੈ?
ਇਹ ਜੀ ਬਹੁਤ ਟਾਈਮ ਤੋਂ ਚੱਲ ਰਿਹਾ, ਸਾਨੂੰ ਬਹੁਤ ਟਾਈਮ ਹੋ ਗਿਆ ਜੀ ਆਹ ਪਿੰਡ ਦੇ ਵਿੱਚ ਆਉਂਦਿਆਂ ਨੂੰ, ਔਰ ਬਹੁਤ ਵਧੀਆ ਭਰਾਵਾਂ ਦੀ ਸੋਚ ਆ। ਔਰ ਅੱਜ ਭਰਾਵਾਂ ਨੇ ਬਹੁਤ ਵਧੀਆ ਸੋਚ ਰੱਖ ਕੇ ਕੀ ਕਹਿੰਦੇ ਆ ਬਜਨੀ ਨੂੰ ਪਹਿਲ ਦਿੱਤੀ, ਔਰ ਪੈਂਤੀ ਕਿਲੋ ਤੇ ਪੰਤਾਲੀ ਕਿਲੋ, ਜਿੱਦਾਂ ਕਹਿ ਦਈਏ ਵੀ ਇਹਨਾਂ ਨੇ ਨਸ਼ੇ ਤੋਂ ਬਚਾਉਣ ਦੇ ਵਾਸਤੇ ਆਹ ਬੱਚਿਆਂ ਨੂੰ ਜਿਹੜਾ ਮੌਕਾ ਦਿੱਤਾ ਗਾ ਵੀ ਕਿਉਂਕਿ ਆਹ ਗਰਾਊਂਡਾਂ ਦੇ ਨਾਲ ਜੁੜੇ ਰਹਿਣ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਪਤਾ ਹੈਗਾ ਹਨਾ ਵੀ ਚਿੱਟਾ ਚੱਲ ਰਿਹਾ, ਗੋਲੀਆਂ, ਹੋਰ ਬਹੁਤ ਨਸ਼ਾ ਚੱਲ ਰਿਹਾ।
ਜੀ। ਜੀ, ਬਿਲਕੁਲ।
ਠੀਕ ਆ, ਇਹਨਾਂ ਭਰਾਵਾਂ ਨੂੰ ਆਪਾਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿੰਨੇ ਵੀ ਕਮੇਟੀ ਮੈਂਬਰ ਆ ਸਾਰੇ ਭਰਾਵਾਂ ਨੇ ਬਹੁਤ ਵਧੀਆ ਸੋਚ ਰੱਖ ਕੇ ਆਹ ਜਿਹੜੇ ਪੰਤਾਲੀ ਕਿਲੋ ਤੇ ਪੈਂਤੀ ਕਿਲੋ ਦੇ ਮੈਚ ਕਰਵਾਏ ਆ, ਤੇ ਇਹ ਭਰਾਵਾਂ ਦਾ ਆਪਾਂ ਧੰਨਵਾਦ ਕਰਦੇ ਆ। ਔਰ ਬਹੁਤ ਟਾਈਮ ਤੋਂ ਇਹ ਭਰਾ ਸਾਡੇ ਕਬੱਡੀ ਦੇ ਨਾਲ ਜੁੜੇ ਆ। ਆਹ ਕਬੱਡੀ ਦੇ ਵੱਡੇ ਵੱਡੇ ਮੱਲ ਵੀ ਸਟਾਰ ਹੋਏ ਆ, ਕਹਿੰਦੀ ਇਹ ਆਹ ਮਾਂ ਖੇਡ ਕਬੱਡੀ ਦੀ ਝੋਲੀ ਪਏ ਆ। ਔਰ ਜੇ ਪ੍ਰਮੋਟਰਾਂ ਦੀ ਗੱਲ ਕਰੀਏ, ਆਹ ਪਿੰਡ ਦੇ ਪ੍ਰਮੋਟਰ ਵੀ ਬਹੁਤ ਆਗੇ, ਔਰ ਨਾਲ ਨਾਲ ਇਹ ਇੱਧਰ ਭਰਾ ਫੁੱਟਬਾਲ ਦੇ ਵੀ ਜਿਹੜੇ ਔਰ ਮੈਚ ਕਰਵਾਉਂਦੇ ਆ, ਘਾਹ ਵਾਲਾ ਗਰਾਊਂਡ ਹੈ, ਔਰ ਬਹੁਤ ਵਧੀਆ ਇਹਨਾਂ ਦੀ ਸੋਚ ਹੈ ਭਰਾਵਾਂ ਦੀ, ਤੇ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਹਾਂਜੀ।
ਬਹੁਤ ਬਹੁਤ ਧੰਨਵਾਦ ਸਰ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਜਸਵੀਰ ਸਿੰਘ ਮਹਿਣਾ ਜੀ।
ਜੀ, ਅ, ਤੁਸੀਂ ਕੋਚ ਹੋ, ਜੇਕਰ ਜ਼ਿਕਰ ਕਰੀਏ ਕਿ ਜਿਵੇਂ ਉਹ ਪਹਿਲਾਂ ਵੀਰ ਜੀ ਨੇ ਵੀ ਜ਼ਿਕਰ ਕੀਤਾ ਹੈ ਕਿ ਕਿੰਨੀਆਂ ਕੁ ਜ਼ਰੂਰੀ ਨੇ ਖੇਡਾਂ ਕਿ ਸਾਡੇ ਨੌਜਵਾਨਾਂ ਨੂੰ ਜੇ ਅਸੀਂ ਨਸ਼ਿਆਂ ਤੋਂ ਦੂਰ ਰੱਖਣਾ ਹੈ।
ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਪਿੰਡ ਦੀਆਂ ਨੌਜਵਾਨ ਸਭਾਵਾਂ ਨੂੰ, ਐਨ ਆਈ ਵੀਰਾਂ ਨੂੰ, ਗ੍ਰਾਮ ਪੰਚਾਇਤ ਨੂੰ ਇਹ ਉਪਰਾਲੇ ਕਰਨੇ ਪੈਣਗੇ।
ਜੀ।
ਨੌਜਵਾਨ ਪੀੜ੍ਹੀ ਬਚਾਉਣੀ ਆ ਤਾਂ ਗੇਮਾਂ ਕਰਾਓ।
ਜੀ।
ਜਿਵੇਂ ਹਾਕੀ ਦੇ ਮੈਚ ਬੁੱਟਰ ਦੀ ਟੀਮ ਬਹੁਤ ਸੋਹਣੀ ਖੇਡਦੀ ਹੈ, ਫੁੱਟਬਾਲ ਦੀ ਟੀਮ ਬਹੁਤ ਵਧੀਆ, ਓਪਨ ਦੀ ਟੀਮ ਇਹਨਾਂ ਦੀ ਬਹੁਤ ਜ਼ਿਆਦਾ ਵਧੀਆ, ਜਿਹੜੀ ਕਿ ਹਰ ਸਾਲ ਨੰਬਰ ਪਾਉਂਦੀ ਆ।
ਜੀ। ਜੀ।
ਆਹ ਪੈਂਤੀ ਤੇ ਜਿਹੜੇ ਬਿਆਲੀ ਦੇ ਮੈਚ ਕਰਾ ਰਹੇ ਆ, ਇਹਨਾਂ ਨੂੰ ਚੌਥਾ ਸਾਲ ਹੋ ਗਿਆ ਬੱਚਿਆਂ ਨੂੰ ਮਿਹਨਤ ਕਰਦਿਆਂ ਨੂੰ।
ਜੀ। ਜੀ।
ਇਹਦੇ ਵਾਸਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਕਮੇਟੀ ਸਦਾ ਚੜ੍ਹਦੀਆਂ ਕਲਾਂ 'ਚ ਰਹੇ, ਬੱਚਿਆਂ ਨੂੰ ਹੌਸਲਾ ਵਧਾਉਂਦੀ ਰਹੇ।
ਜੀ। ਜੀ, ਜੇਕਰ ਜ਼ਿਕਰ ਕਰੀਏ ਕਿ ਚਲੋ ਕਮੇਟੀ ਦਾ ਤਾਂ ਜੋ ਸਹਿਯੋਗ ਹੈ ਉਹ ਹੈ ਹੀ, ਤੁਹਾਡਾ ਕਿੰਨਾ ਕੁ ਸਹਿਯੋਗ ਹੈ ਬੱਚਿਆਂ ਦੀ ਇਸ ਭੂਮਿਕਾ ਨਿਭਾਉਣ 'ਚ?
ਅਸੀਂ ਤਾਂ ਵੱਧ ਤੋਂ ਵੱਧ ਇਹ ਸਹਿਯੋਗ ਦਿੰਦੇ, ਕਮੇਟੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਛੋਟੇ ਬੱਚਿਆਂ ਦੇ ਮੈਚ ਕਰਾਓ, ਛੋਟੇ ਬੱਚਿਆਂ ਦੇ ਮੈਚ ਕਰਾਓ, ਕਿਉਂਕਿ ਛੋਟੇ ਪੀੜ੍ਹੀ ਜੇ ਆਪਾਂ ਪਨੀਰੀ ਬੀਜਾਂਗੇ ਤੇ ਝੋਨਾ ਲਾਵਾਂਗੇ, ਜੇ ਛੋਟੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਵਾਂਗੇ ਤਾਂ ਵੱਡੇ ਪਲੇਅਰ ਬਣਾਵਾਂਗੇ ਜੋ ਜਾ ਕੇ ਆਪਦੇ ਬਾਹਰ ਖੇਲਣਗੇ, ਓਪਨ ਦੇ ਮੈਚ ਖੇਲਣਗੇ, ਪੈਂਤੀ ਤੋਂ ਚੱਲਣਗੇ, ਪੰਜਾਹ ਖੇਲਣਗੇ, ਪਚਵੰਜਾ ਖੇਲਣਗੇ, ਸੱਤਰ ਖੇਲਣਗੇ, ਅਖੀ ਬਾਹਰਲੇ ਮੁਲਕਾਂ ਦੀ ਸੈਰ ਕਰਨਗੇ, ਨਸ਼ਿਆਂ ਤੋਂ ਦੂਰ ਰਹਿਣਗੇ।
ਜੀ। ਜੀ। ਇਸੇ ਤਰ੍ਹਾਂ ਦੇ ਹੋਰ ਪ੍ਰੋਗਰਾਮ ਲਈ ਦੇਖਦੇ ਰਹੋ ਸਾਡਾ channel Punjabi link media. Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਜਗਵਿੰਦਰ ਕੌਰ, ਕੈਮਰਾਮੈਨ ਤਰਸੇਮ ਦੇ ਨਾਲ। ਧੰਨਵਾਦ।